ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਅੱਜ ਆਪਾਂ ਪਹੁੰਚ ਗਏ ਹਾਂ Ajit MiL 'ਚ ਤੇ ਦੇਖੋ ਇੱਥੇ ਕਿੰਨਾ ਸਾਰਾ ਕੱਪੜਾ ਪਿਆ ਏ ਨਾ, ਦੇਖ ਦੇਖ ਕੇ ਨਾ ਦਿਮਾਗ ਘੁੰਮਿਆ ਪਿਆ ਏ। ਚਾਰੇ ਪਾਸੇ ਕੱਪੜਾ ਹੀ ਕੱਪੜਾ ਪਿਆ ਏ, ਕੁਝ ਵੀ ਸਮਝ ਨਹੀਂ ਆਉਂਦੀ ਹੈਗੀ। ਤੁਸੀਂ ਜਿਹੜੀ ਮਰਜ਼ੀ ਸਮਾਨ ਲੈ ਸਕਦੇ ਹੋ। ਵਿਆਹ ਸ਼ਾਦੀਆਂ ਵਾਸਤੇ ਨਾ ਇੱਥੇ ਸ਼ੋਪਿੰਗ ਕਰਨ ਵਾਸਤੇ ਨਾ ਦੂਰ ਦੂਰ ਤੋਂ ਬਹੁਤ ਦੁਨੀਆ ਆਉਂਦੀ ਆ ਤੇ ਨਵੀਂ ਤੋਂ ਨਵੀਂ ਵੈਰਾਈਟੀ ਆ। ਵਿਆਹ ਸ਼ਾਦੀਆਂ ਵਾਸਤੇ ਨਾ ਲਹਿੰਗੇ ਵਗੈਰਾ ਤੇ ਸੂਟ ਕਢਾਈਆਂ ਵਾਲੇ, ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਆ ਨਾ, ਉਰੇ ਹਰੇਕ ਚੀਜ਼ ਮਿਲ ਜਾਂਦੀ ਹੈ ਤੇ ਇਹਨਾਂ ਦਾ ਰੇਟ ਵੀ ਬਹੁਤ ਵਧੀਆ ਏ। ਤੇ ਮੈਨੂੰ ਆ ਕੇ ਤਾਂ ਨਾ ਇੱਥੇ ਇੰਨਾ ਵਧੀਆ ਲੱਗਿਆ ਨਾ, ਤੇ ਭੈਣਾਂ ਨੇ ਨਾ ਮੈਨੂੰ ਇੰਨੇ ਸੋਹਣੇ ਸੋਹਣੇ ਸੂਟ ਦਿਖਾਏ ਆ ਤੇ ਦੇਖ ਕੇ ਨਾ ਬਹੁਤ ਜ਼ਿਆਦਾ ਰੂਹ ਖੁਸ਼ ਹੋ ਗਈ ਆ। ਦੇਖੋ ਜੀ, ਜੇ ਮੇਰਾ ਦਿਲ ਕਰਿਆ ਨਾ ਅੱਜ, ਮੈਂ ਤਾਂ ਇੱਥੋਂ ਕਾਫੀ ਸਾਰੇ ਸੂਟ ਲੈ ਕੇ ਜਾਊਂਗੀ ਤੇ ਕਢਾਈਆਂ ਵਾਲੇ ਲਹਿੰਗੇ ਵਗੈਰਾ। ਤੇ ਹੋਰ ਜਿਹੜਾ ਉੱਪਰਲੀ ਮੰਜ਼ਿਲ ਆ, ਉੱਥੇ ਤਾਂ ਨਾ ਬੱਚਿਆਂ ਵਾਲੇ ਸੂਟ ਵੀ ਬਹੁਤ ਵਧੀਆ ਪਏ ਤੇ ਗਰਮ ਕੋਟੀਆਂ ਵੀ ਲੈ ਸਕਦੇ ਆ, ਪਰਦੇ ਵਗੈਰਾ, ਬਹੁਤ ਤਰ੍ਹਾਂ ਤਰ੍ਹਾਂ ਦਾ ਸਮਾਨ ਤਾ ਜੀ, ਜਿਹੋ ਜਿਹਾ ਆਪਾਂ ਨੇ ਦੇਖਿਆ ਵੀ ਹੋਵੇ ਨਾ, ਦੇਖਿਆ ਵੀ ਨਾ ਹੋਵੇ, ਉਹੋ ਜਿਹਾ ਸਮਾਨ ਤਾ। ਤੇ ਕੰਬਲ ਵਗੈਰਾ ਵੀ, ਗਰਮ ਰਜਾਈਆਂ ਤੇ ਨਵੀਂ ਤੋਂ ਨਵੀਂ ਵੈਰਾਈਟੀ ਅੱਜ ਦੇਖਣ ਨੂੰ ਮਿਲੀ।
ਆਹ 900 ਆ ਦੀਦੀ, ਜਿਹੜੀ ਆ ਨੇ 960 ਤੋਂ 50% ਡਿਸਕਾਊਂਟ ਵਾਲੀ ਆ।
ਅੱਛਾ।
450।
ਨਾਲ ਭੈਣਾਂ ਨਾਲ ਗੱਲ ਕਰਕੇ ਨਾ ਇੰਨਾ ਵਧੀਆ ਲੱਗਿਆ ਏ। ਕਹਿੰਦੀ ਦੀਦੀ ਵੀ ਦੂਰ ਦੂਰ ਤੋਂ ਨਾ ਇੱਥੇ ਕੱਪੜਾ ਲੈਣ ਵਾਸਤੇ ਆਉਂਦੇ ਆ। ਦੇਖੋ ਜੀ, ਉਹਨਾਂ ਦਾ ਬੋਲਣ ਦਾ ਢੰਗ ਵੀ ਇੰਨਾ ਵਧੀਆ ਤਾ ਨਾ, ਬਹੁਤ ਜ਼ਿਆਦਾ ਮੈਨੂੰ ਨਾ ਉਹਨਾਂ ਦੀਆਂ ਗੱਲਾਂ ਵਧੀਆ ਲੱਗੀਆਂ ਨੇ। ਤੇ ਉਹਨਾਂ ਭੈਣਾਂ ਨੇ ਨਾ ਮੈਨੂੰ ਕੱਲਾ ਕੱਲਾ ਸੂਟ ਦਿਖਾਇਆ, ਕਹਿੰਦੀ ਦੀਦੀ ਦੇਖੋ ਵੀ ਆਹ ਸੂਟ ਦੇਖੋ ਕਿੰਨੇ ਵਧੀਆ ਨੇ, ਜਿਹੋ ਜਿਹੀ ਮਰਜ਼ੀ ਤੁਸੀਂ ਵੈਰਾਈਟੀ ਲੈ ਸਕਦੇ ਆ, ਰੇਟ ਵੀ ਘੱਟ ਵੱਧ ਵੀ ਹੈ, ਜਿਹੋ ਜਿਹੀ ਆਪਾਂ ਨੇ ਚੀਜ਼ ਲੈਣੀ ਉਹੋ ਜਿਹਾ ਰੇਟ ਹੁੰਦਾ ਏ। ਦੇਖੋ ਜੀ, ਇੱਥੇ ਨਾ ਵਿਆਹ ਸ਼ਾਦੀ ਵਾਸਤੇ ਫੁਲਕਾਰੀਆਂ ਇੰਨੀਆਂ ਸੋਹਣੀਆਂ ਤੀਆਂ ਨਾ, ਇੱਕ ਮੇਰੀ ਭੈਣ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਨਾਲੇ ਮੇਰੇ ਨਾਲ ਲਾ ਕੇ ਦਿਖਾਉਂਦੀ ਤੀ, ਕਹਿੰਦੀ ਦੀਦੀ ਦੇਖੋ ਵਿਆਹ ਸ਼ਾਦੀ ਵਾਸਤੇ ਨਾ।
ਆ ਜਾ ਦੀਦੀ, ਆ ਦੇ ਇੱਧਰ। ਹਾਂ, ਆ ਦੇਖੋ, ਆ ਦੀਦੀ, ਆ 270 ਵਾਲੇ ਆ।
ਅੱਛਾ।
ਆ ਚਿਕਨ ਦੇ ਆ ਸਾਰੇ, 1000 ਰੁਪਏ ਦੇ।
ਠੀਕ ਹੈ।
340 ਕੁ ਰੁਪਏ ਦਾ ਅਲੱਗ ਅਲੱਗ।
ਅੱਛਾ, ਨਾਲ ਦੁਪੱਟੇ ਹੈਗੇ ਇਹਨਾਂ ਦੇ?
ਦੁਪੱਟੇ ਨਾਲ ਹੀ ਆ। ਦੇਖੋ, 340 ਵਾਲੇ ਦਾ ਦੁਪੱਟਾ ਨਾਲ ਹੀ।
ਠੀਕ ਹੈ।
ਆਹ ਦੇਖੋ, ਸਾਰੇ ਸੂਟ ਹੀ ਸੂਟ, 300, 400, 500, ਪਿਓਰ ਦੇ ਦੁਪੱਟੇ ਵਾਲੇ ਸਾਰੇ ਦੀਦੀ।
ਠੀਕ ਹੈ।
ਆਹ 800, 900 ਕੋਟਾ ਦੁਪੱਟੇ ਵਾਲੇ, 900-900 ਨੂੰ, 800-800 ਨੂੰ, ਸਾਰੇ ਅਲੱਗ ਅਲੱਗ।
ਅੱਛਾ।
ਆ ਜਾਓ ਇੱਧਰ, ਆ ਜਾਓ, ਇੱਧਰ ਹੀ ਦਿਖਾਉਂਦੀ ਆ।
ਉਹਨਾਂ ਨੇ ਨਾ ਸਪੈਸ਼ਲ ਆਉਣਾ ਰੋਪੜ ਕੰਨੀ ਤੇ।
ਅੱਛਾ, ਠੀਕ ਹੈ।
ਹਾਂ, ਉਹ ਤੁਹਾਡੇ ਫੋਨ ਜਾਂਦੇ ਹੁੰਦੇ ਨਾ ਵੀ ਤੁਸੀਂ ਆਓ ਸ਼ਾਪਿੰਗ ਕਰਨ ਵਾਸਤੇ, ਫਿਰ ਅਸੀਂ ਦੱਸਿਆ ਤਾਂ ਉਹਨਾਂ ਨੂੰ।
ਅੱਛਾ, ਆਹ ਦੇਖੋ।
ਆਹ ਫੜੀ ਮਾੜੀ ਜਿਹੀ।
ਆ ਦੇਖੋ ਜੀ, ਪੇਂਟ ਦੁਪੱਟੇ ਨਾਲ ਕਿੰਨਾ ਸੋਹਣਾ ਸੂਟ ਆ ਦੇਖੋ ਕਾਟਨ ਦਾ, 750 ਦਾ। ਇਕੱਠਿਆਂ 'ਚ ਤਾਂ ਹੋਰ ਮੌਜ 'ਚ ਘਟਾ ਦਿੰਦੇ ਇਹਨਾਂ ਨੂੰ।
ਹਾਂਜੀ ਹਾਂਜੀ।
ਸਾਰੇ 5 5 6 600 ਦੇ ਆ।
ਹਨੇਰਾ ਜਗ੍ਹਾ ਤੇ ਆਉਂਦਾ।
580 ਵਾਲਾ ਕਾਟਨ ਦੇ ਦੁਪੱਟੇ ਨਾਲ। ਕੱਪੜਾ ਦੇਖ ਹੱਥ 'ਚ ਫੜ ਕੇ, ਮਲਾਈ ਵਰਗੇ ਨੇ। ਆਈ ਨਹੀਂ ਹੈਗਾ ਤੈਨੂੰ ਕੋਈ ਕੰਬਲ।
ਹਾਂਜੀ, ਕੱਪੜਾ ਤਾਂ ਵਧੀਆ
ਹਾਂ, ਆਹ ਕੱਪੜਾ ਦੇ ਕਾਟਨ ਦਾ ਪਿਆ।
ਨਾ, ਉਹ ਵੀ ਕੱਪੜਾ ਮੁਲਾਇਮ ਹੈ ਨਾ।
ਨਾਲੇ ਮਲਾਇਮ ਆ, 750, 5-500 ਨੂੰ ਵੀ ਆ।
ਆਹ ਲੜੀ ਦੇਖੋ ਜੀ, ਕੱਪੜਾ ਇੰਨਾ ਜ਼ਿਆਦਾ ਨਰਮ ਹੈ ਨਾ, ਪਾ ਕੇ ਨਾ, ਪਾ ਕੇ ਐ ਨਾ ਆਰਾਮ ਮਿਲੂਗਾ।
ਸਹੀ ਗੱਲ ਆ, ਸੌਫਟ ਸੌਫਟ ਆ। ਇੱਕ ਦਿਨ ਮੈਂ ਹੋਰ ਵੀ ਸੂਟ ਦਿਖਾਉਣੀ ਜੇ ਇਹਨਾਂ ਨੇ ਆਪਣੇ ਚਾਚੀਆਂ ਤਾਈਆਂ ਨੂੰ ਵੀ ਲਾਉਣਾ ਹੋਵੇ ਨਾ ਸੂਟ ਆ, ਜ਼ਿਆਦਾ ਮਹਿੰਗਾ ਲਾਉਣ ਦੀ ਲੋੜ ਹੀ ਨਹੀਂ।
ਹਾਂ, ਹਾਂਜੀ ਹਾਂਜੀ।
650 ਦਾ ਸੂਟ ਆ ਕਿੰਨਾ ਆ ਦੇ, ਕਿੰਨੇ ਸੋਹਣੇ ਦੇ ਕੱਪੜਾ, ਲਾਂਭਾ ਨਹੀਂ ਆਊ ਪਰ ਕੁੜੀ ਨੂੰ।
ਨਾ ਨਾ, ਜਿਵੇਂ ਉੱਪਰਲਿਆਂ ਨੂੰ ਲਾਉਣੇ ਹੁੰਦੇ ਨਾ, ਜਿਵੇਂ ਮਰਜ਼ੀ ਲਾਓ। ਨਾ ਨਾ, ਲਾਂਭੇ ਦੀ ਗੱਲ ਨਹੀਂ ਹੈਗੀ।
ਆ 650 ਦੀ ਰੇਂਜ ਚ।
ਹਾਂ, ਨਾਲੇ ਪੂਰੇ ਦੁਪੱਟੇ ਐ ਨਾ, ਰੰਗ ਵੀ ਦੇਖੋ, ਕਲਰ ਵੀ ਕਿੰਨੇ ਵਧੀਆ ਵਧੀਆ ਨੇ।
ਹੂੰ ਨਹੀਂ ਨਹੀਂ, ਅੱਜ ਇੱਧਰ ਪਾਰਟੀ ਵੇਅਰ ਵੀ ਦਿਖਾ ਆ ਜਾਓ ਜੀ।
ਹਾਂ, ਚਲੋ ਆਪਾਂ ਉਧਰ ਵੀ ਦਿਖਾਉਣੇ ਤੁਹਾਨੂੰ।
ਕੋਟਾ ਦੁਪੱਟੇ ਨਾਲ 1500, 1600, 1700 ਆਏ ਅਲੱਗ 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 ਡਿਜ਼ਾਈਨਰ ਨੇ ਦੀਦੀ।
ਹਾਂਜੀ ਹਾਂਜੀ।
ਆਰਗਨ ਦਾ ਬੁਟੀਕ ਪੀਸ ਇਹ ਕਿੰਨਾ ਸੋਹਣਾ, ਇਕੱਠਿਆਂ ਚ ਕਿੰਨਾ ਸੋਹਣਾ ਆ ਦੇ ਸਾਰਾ।
ਆਹ ਦਿਖਾਇਆ ਤਾਂ ਆਹ ਕਮੀਜ਼ ਕਿੰਨਾ ਸੋਹਣਾ ਲੱਗਦਾ। ਜੇ ਸਿਲਾਈ ਹੋਣਾ ਨਾ, ਫੇਰ ਗੱਲ ਬਣਨੀ ਇਹਦੀ।
ਹਾਂ, ਸਹੀ ਗੱਲ ਆ।
ਹਾਂ, ਦੇਖੋ ਜੀ, ਆ ਪੂਰੇ ਨਾ ਫਰੰਟ ਤੇ ਬਣਿਆ ਹੋਇਆ।
ਆ ਦੇਖੋ,
ਜੇ ਤੁਸੀਂ ਇੱਕ ਵਾਰੀ ਜ਼ਰੂਰ ਆਉਂਗੇ ਨਾ, ਤੁਹਾਨੂੰ ਮੱਲੋ ਮੱਲੀ ਪਸੰਦ ਆ ਜਾਣਾ।
ਹਾਂ, ਸਹੀ ਗੱਲ ਆ।
ਹਾਂ, ਕੁੜੀ ਦੀ ਸੱਸ ਨੂੰ ਲਾਓ, ਨਣਦ ਨੂੰ ਲਾਓ। ਦੇਖੋ ਜੀ, ਕਿੰਨਾ ਵਧੀਆ ਲੱਗਦਾ ਸੂਟ।
ਸੂਟ ਸਾਰੇ ਦੀਦੀ ਸੋਹਣੇ ਨੇ ਵਧੀਆ ਚ।
ਹਾਂ, ਤੇ ਇੱਕ ਵਾਰ ਮੌਕਾ ਜ਼ਰੂਰ ਦਿਓ। ਦੇਖੋ ਜੀ, ਪੂਰੀ ਪੂਰੀ ਦੇਖੋ ਐਨ ਸਾਰੀ ਜਗ੍ਹਾ, ਕੋਈ ਪੈਰ ਧਰਨੇ ਜਗ੍ਹਾ ਨਹੀਂ ਹੈਗੀ, ਇੰਨੀ ਭਰੀ ਪਈ ਹੈ ਕੱਪੜਿਆਂ ਨਾਲ।
ਸਹੀ ਗੱਲ ਆ, ਬਹੁਤ ਨਹੀਂ ਰਸ਼ ਵੀ ਬਹੁਤ ਆ ਨਾ।
ਨਵੀਂ ਤੇ ਨਵੀਂ ਵੈਰਾਈਟੀ ਪਈ ਆ। ਦੇਖੋ ਇਹਦਾ ਕਲਰ ਕਿੰਨਾ ਵਧੀਆ। ਦੇਖੋ ਪਿੰਕ ਰੰਗ ਦਾ ਹੈ, ਚਾਹੇ ਵਿਆਹ ਵਾਲੀ ਕੁੜੀ ਪਾਵੇ, ਚਾਹੇ ਕੋਈ ਪਾਵੇ। ਦੇਖੋ ਜੀ, ਪੂਰੇ ਫਰੰਟ ਤੇ ਨਾ ਇਸ ਤਰ੍ਹਾਂ ਕਢਾਈ ਹੋਈ ਵੀ ਹੈ।
ਅੱਛਾ,
ਦੇਖੋ ਕਿੰਨਾ ਸਰਦਾਰੀ ਰੰਗ ਆ, ਦੇਖੋ ਕਿੰਨਾ ਵਧੀਆ, ਮੈਨੂੰ ਤਾਂ ਪਸੰਦ ਆ ਗਿਆ ਭਾਈ ਸੂਟ।
ਤੁਹਾਡੇ ਰਿਸ਼ਤੇਦਾਰ
ਹਾਂਜੀ,
ਆ ਦੇਖੋ ਕਿੰਨਾ ਪਿਆਰਾ
ਦੇਖੋ ਕਿੰਨਾ ਵਧੀਆ ਸੂਟ ਲੱਗਦਾ ਜੀ। ਦੇਖੋ ਭੈਣ ਮੇਰੀ ਨਾ ਪੂਰੀ ਹੈਲਪ ਕਰਦੀ ਹੈ।
ਆ, ਅਸੀਂ ਦਿਲੋਂ ਲਾ ਕੇ ਦਿਖਾਉਂਦੇ ਦੇਖੋ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਹੁਤ ਵਧੀਆ ਦੀਦੀ।
ਆਏ ਆ ਕਸਟਮਰ ਖੁਸ਼ ਹੋ ਕੇ ਜਾਵੇ ਨਾ।
ਹਾਂ, ਮੈਂ ਹਮੇਸ਼ਾ ਇੱਕ ਨੂੰ ਇਦਾਂ ਹੀ ਦਿਖਾਉਂਦੀ, ਸੋਹਣਾ ਨਜ਼ਰ ਆਉਣਾ ਚਾਹੀਦਾ।
ਹਾਂ, ਨਹੀਂ ਠੀਕ ਹੈ, ਤਾਂ ਹੀ ਬੰਦਾ ਆਊਗਾ ਜੇ ਆਪਾਂ ਗੱਲਬਾਤ ਉਹਦੇ ਨਾਲ ਸਹੀ ਢੰਗ ਨਾਲ ਕਰਾਂਗੇ।
ਹਾਂਜੀ ਹਾਂਜੀ। ਆ ਜਾ ਹੋਰ
ਦੇਖੋ ਜੀ, ਪਿਛਲੇ ਪਾਸੇ ਵੀ ਸੂਟ ਨੇ ਬਹੁਤ ਸਾਰੇ, ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ। ਇੱਧਰ ਆ ਦੇਖੋ, ਫੁਲਕਾਰੀਆਂ ਕਿੰਨੀਆਂ ਵਧੀਆ ਨੇ ਵਿਆਹ ਸ਼ਾਦੀ ਵਾਲੀਆਂ। ਤੁਸੀਂ ਇਹ ਵੀ ਦੇਖੋ ਲੈ, ਦੇਖੋ ਕਿੰਨਾ ਵਧੀਆ ਪਿਆਰਾ ਰੰਗ ਹੈ। ਚਾਹੇ ਦੂਲ੍ਹੇ ਦੀ ਮਾਂ ਲਵੇ, ਚਾਹੇ ਕੁੜੀ ਦੀ ਮਾਂ ਲਵੇ।
ਦੁੱਲੇ ਲਵੇ, ਸਹੀ ਕਿਹਾ ਦੀਦੀ ਨੇ।
ਸਹੀ ਗੱਲ ਹੈ।
ਹਾਂ, ਆਈ ਤੁਹਾਨੂੰ ਲਹਿੰਗਾ ਵੀ ਦਿਖਾ ਦੀਦੀ, ਰਿਸ਼ਤੇਦਾਰਾਂ ਦਾ ਫਾਇਦਾ ਦੀਦੀ, ਇੱਕ ਗੱਲ ਤਾਂ ਹੈਗੀ ਹੈ ਤੇ ਇਕੱਠਿਆਂ 'ਚ ਬਹੁਤ ਫਾਇਦਾ ਆ।
ਹਾਂ
5 5 600 ਦਾ।
ਹਾਂ, ਫਾਇਦਾ ਹੋ ਜਾਂਦਾ।
ਇਹ ਕਿੰਨਾ ਸੋਹਣਾ ਲੈ, ਦੇਖ ਕਿੰਨਾ ਸੋਹਣਾ ਸੂਟ ਆ, ਪਿਓਰ ਕਰੇਪ ਤੇ ਨਾਲ ਕਰੇਪ ਦਾ ਸੂਟ ਆ।
ਇਹਦਾ ਰੰਗ ਵੀ ਬਹੁਤ ਪਿਆਰਾ ਹੈ, ਪੁਦੀਨੀਆ ਜਿਹਾ ਰੰਗ ਹੈ।
ਇਹ ਕਿੰਨਾ ਸੋਹਣਾ।
ਆ ਫੜਿਓ ਮਾੜਾ ਜਿਹਾ। ਦੇਖੋ ਜੀ, ਇਹਦੇ ਨਾਲ ਹੈਗੀ ਪਲੇਨ ਸਲਵਾਰ ਹੈ। ਸਿਲਾਈ ਕਰਕੇ ਤਾਂ ਉਦੋਂ ਵੀ ਵਧੀਆ ਲੱਗਣਾ, ਪਹਿਲਾਂ ਦੇਖੋ ਕਿੰਨਾ ਵਧੀਆ ਲੱਗਦਾ।
ਮੈਂ ਤੁਹਾਡੀ ਲਾ ਕੇ ਦਿਖਾ ਦਿੰਦੀ ਹਾਂ ਇਸ ਤਰ੍ਹਾਂ।
ਆ ਦੇਖੋ ਜੀ, ਕਿੰਨਾ ਪਿਆਰਾ ਰੰਗ ਹੈ।
ਇਹ ਕਿੰਨਾ ਸੋਹਣਾ ਸੂਟ ਆ ਨਾ।
ਦੇਖੋ ਹਨੇਰੇ ਦੇ ਵਿੱਚ ਵੀ ਦਿਖੂਗਾ।
ਚਲੋ, ਮੈਂ ਲਹਿੰਗਾ ਵੀ ਦਿਖਾ ਦੂੰ।
ਦੇਖੋ, 1000 ਤੋਂ ਸਟਾਰਟਿੰਗ ਆ ਲਹਿੰਗਾ। ਤੇ ਆ 2500।
ਰੰਗ ਵੀ ਵਧੀਆ ਹੈ।
ਹਾਂ, ਨਹੀਂ, ਊਂ ਜਿਹੜਾ ਮਰਜ਼ੀ ਲੈ ਲਓ, 1400 ਤੋਂ ਸਟਾਰਟਿੰਗ ਹੈ, ਜਿਹੋ ਜਿਹਾ ਮਰਜ਼ੀ ਲੈ ਲਓ।
ਠੀਕ ਹੈ।
ਸਾਰੇ 5000, 4000, 3000, ਜਿੰਨਾ ਮਰਜ਼ੀ ਲਹਿੰਗਾ।
ਹਾਂ, ਵਧੀਆ।
ਸਟਿਚਿੰਗ ਕਰਕੇ।
ਠੀਕ ਹੈ, ਠੀਕ ਹੈ।
3000 ਦੇ ਵਿੱਚ ਵੀ, 2500 ਚ ਵੀ ਸਟਿਚਿੰਗ ਕਰਕੇ।
ਨਹੀਂ, ਸਮਾਨ ਤਾਂ ਤੁਹਾਡੇ ਕੋਲ ਬਹੁਤ ਪਿਆ।
ਹਾਂ।
ਦੇਖੋ ਜੀ, ਇੱਧਰ ਕੰਬਲ ਪਏ ਨੇ, ਅਟੈਚੀ ਵਗੈਰਾ, ਪੂਰਾ ਪ੍ਰਬੰਧ, ਸਾਰੇ ਸਮਾਨ ਇੱਥੋਂ ਹੀ ਮਿਲ ਜਾਣਾ।
ਇਹਨਾਂ ਦੇ ਸਰ ਉਹਨਾਂ ਨੂੰ ਉੱਪਰ।
ਚਲੋ ਠੀਕ ਹੈ ਦੀਦੀ।
ਓਕੇ, ਠੀਕ ਹੈ।